ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਸੇਵਾ ਸੌਂਪੀ ਗਈ ਆ, ਅਸੀਂ ਸਮੁੱਚਾ ਲੁਧਿਆਣਾ ਨਿਵਾਸੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਿਉਂਕਿ ਬਹੁਤ ਸਾਰੀਆਂ ਏਜੰਸੀਆਂ ਸੀਗੀਆਂ ਜਿਹੜੀਆਂ ਲੱਗੀਆਂ ਸੀ ਕਿ ਸਿੱਖਾਂ ਦੇ ਵਿੱਚ ਖੂਨ ਖਰਾਬਾ ਹੋਵੇ, ਆਪਸ ਵਿੱਚ ਲੜਨ, ਉਹਨਾਂ ਤੋਂ ਬਚਾਉਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵਧੀਆ ਯਤਨ ਕਰਕੇ, ਉਪਰਾਲਾ ਕਰਕੇ, ਗੁਰੂ ਦੀ ਹਾਜ਼ਰੀ ਦੇ ਵਿੱਚ ਜੈਕਾਰੇ ਛੱਡ ਕੇ ਉਹਨਾਂ ਨੂੰ ਜਥੇਦਾਰੀ ਸੌਂਪੀ ਆ। ਤੇ ਜਿਹੜੇ ਲੋਕ ਮਰਿਆਦਾ ਦੀ ਗੱਲ ਕਰਦੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਦੀ ਤੱਤੇ ਤੇ ਪੈਰ ਨਹੀਂ ਰੱਖਿਆ। ਅਸੀਂ ਜੇਲ੍ਹਾਂ ਕੱਟੀਆਂ ਨੇ ਗੁਰਦੁਆਰਾ ਸਾਹਿਬਾਂ ਲਈ, ਧਰਮ ਲਈ ਜੇਲ੍ਹਾਂ ਕੱਟੀਆਂ ਨੇ, ਅੱਠ ਅੱਠ ਸਾਲ ਜੇਲ੍ਹਾਂ ਚ ਰੋਲਿਆ, ਪੁਲਿਸ ਦੀਆਂ ਜੁੱਤੀਆਂ ਖਾਧੀਆਂ ਨੇ। ਤੁਸੀਂ ਕਦੀ ਪੈਰ ਨਹੀਂ ਰੱਖਿਆ ਤੱਤੇ ਤੇ, ਅੱਜ ਤੁਸੀਂ ਸਾਨੂੰ ਦੱਸਦੇ ਮਰਿਆਦਾ। ਤੁਸੀਂ ਕਦੀ ਅੰਮ੍ਰਿਤ ਵੇਲੇ ਪਾਠ ਵੀ ਨਹੀਂ ਕੀਤਾ ਹੋਣਾ। ਤੋ ਇਸ ਕਰਕੇ ਮੈਂ, ਕਿਉਂਕਿ ਅੱਜ ਸਿੱਖਾਂ ਦੇ ਵਿੱਚ ਜਾਗਾ ਜਿਹੜੀ ਖਾਨਾ ਜੰਗੀ ਸ਼ੁਰੂ ਕਰਨਾ ਚਾਹੁੰਦੀ ਸੀ ਸਰਕਾਰਾਂ, ਉਹ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਿਆਣਪ ਨੇ ਉਹ ਬਚਾ ਲਿਆ। ਮੈਂ ਉਹਨਾਂ ਦਾ ਫੇਰ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।